ਸੋ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ। ਮੈਂ ਇਸ ਵੇਲੇ ਮੌਜੂਦ ਹਾਂ ਸ਼ਹਿਰ ਧਾਰੀਵਾਲ ਦੀ ਮਿਲ ਗਰਾਊਂਡ ਦੇ ਵਿੱਚ, ਜਿੱਥੇ ਅ, ਪਹਿਲਾ ਟੂਰਨਾਮੈਂਟ ਜਿਹੜਾ ਵਾ ਉਹ ਰਣਵੀਰ ਸਿੰਘ ਯੋਧਾ ਯਾਦਗਾਰੀ ਟੂਰਨਾਮੈਂਟ ਧਾਰੀਵਾਲ ਦੀ ਮਿਲ ਗਰਾਊਂਡ ਵਿੱਚ ਕਰਵਾਇਆ ਜਾ ਰਿਹਾ ਵਾ ਔਰ ਅੱਜ ਇਹਦਾ ਤੀਸਰਾ ਮੈਚ ਜਿਹੜਾ ਚੱਲ ਰਿਹਾ ਵਾ। ਇਸ ਟੂਰਨਾਮੈਂਟ ਦੀ ਖਾਸੀਅਤ ਇਹ ਆ ਕਿ ਚਾਲੀ ਪਲੱਸ, ਚਾਲੀ ਸਾਲ ਤੋਂ ਉੱਪਰ ਦੀ ਉਮਰ ਦੇ ਜਿਹੜੇ ਖਿਡਾਰੀ ਆ, ਉਹ ਇਹਦੇ ਵਿੱਚ ਭਾਗ ਲੈ ਰਹੇ ਆ। ਉਧਰੋਂ ਆਈਪੀਐਲ ਦੀ ਵੀ ਕੱਲ ਦੀ ਸ਼ੁਰੂਆਤ ਹੋ ਚੁੱਕੀ ਦੀ ਆ। ਚਾਰ ਚਾਰੇ ਪਾਸੇ ਅਗਰ ਦੇਖਿਆ ਜਾਏ ਤੇ ਕ੍ਰਿਕਟ ਦਾ ਵਧੀਆ ਮਾਹੌਲ ਬਣਿਆ ਹੋਇਆ ਵਾ। ਬੈਕ ਸਾਈਡ ਤੇ ਮੈਂ ਕਹਾਂਗਾ ਕੈਮਰਾਮੈਨ ਨੂੰ ਦਿਖਾਓ, ਇਹ ਮੈਚ ਚੱਲ ਰਿਹਾ ਵਾ ਟੀ ਟਵੰਟੀ, ਬਹੁਤ ਹੀ ਰੋਮਾਂਚਕ ਮੈਚ ਆ। ਅ, ਦੀਨਾਨਗਰ ਔਰ ਦੀਨਾਨਗਰ ਦੇ ਨਾਲ ਜਿਹੜਾ ਪਠਾਨਕੋਟ ਦੀ ਟੀਮਾਂ ਦੇ ਵਿੱਚ ਇੱਕ ਜ਼ਬਰਦਸਤ ਮੁਕਾਬਲਾ ਚੱਲ ਰਿਹਾ ਵਾ। ਧਾਰੀਵਾਲ ਦੀ ਮਿਲ ਗਰਾਊਂਡ ਦੇ ਵਿੱਚ ਇੱਕ ਬੜੀ ਖਾਸ ਸ਼ਖਸੀਅਤ ਜਿਹੜੀ ਆ, ਉਹ ਅੱਜ ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਨੇ। ਅ, ਜੇਕਰ ਮੈਂ ਕਹਾਂ ਸ਼ਹਿਰ ਧਾਰੀਵਾਲ ਦੀ ਕ੍ਰਿਕਟ ਇਤਿਹਾਸ ਦੇ ਸਚਿਨ ਤੇਂਦੁਲਕਰ, ਤੇ ਉਹ ਵੀ ਗੱਲ ਜਿਹੜੀ ਆ ਬਿਲਕੁਲ ਵਾਜਿਬ ਹੋਏਗੀ। ਜਿਨ੍ਹਾਂ ਨੇ ਇਸ ਸ਼ਖਸ ਨੂੰ ਇਸ ਗਰਾਊਂਡ ਦੇ ਵਿੱਚ ਖੇਡਦੇ ਹੋਏ ਦੇਖਿਆ ਵਾ, ਉਹਨਾਂ ਨੂੰ ਅੱਜ ਵੀ ਯਾਦ ਆ ਕਿ ਕਿੱਦਾਂ ਆਲਰਾਊਂਡਰ ਪਰਫਾਰਮੈਂਸ ਕਰਕੇ ਧਾਰੀਵਾਲ ਕ੍ਰਿਕਟ ਕਲੱਬ ਨੂੰ ਇੱਕ ਨਹੀਂ, ਦੋ ਨਹੀਂ, ਅਨੇਕਾਂ ਮੈਚ ਜਿਹੜੇ ਆ ਉਹ ਸ਼ੇਖਰ ਗੁਪਤਾ ਨੇ ਜਿਤਾਏ ਆ। ਅੱਜ ਵੀ ਕ੍ਰਿਕਟ ਦੇ ਨਾਲ ਜੁੜੇ ਹੋਏ ਆ, ਸਵੇਰੇ ਇੱਕ ਮੈਚ ਖੇਡ ਕੇ ਹਟੇ ਆ। ਔਰ ਚੰਡੀਗੜ੍ਹ ਦੇ ਵਿੱਚ ਕ੍ਰਿਕਟ ਦੇ ਨਾਲ ਇਹਨਾਂ ਦਾ ਕੀ ਨਾਤਾ ਵਾ, ਅਹ ਕ੍ਰਿਕਟਰ ਯੁਵਰਾਜ ਸਿੰਘ ਦੇ ਪਿਤਾ ਜਿਹੜੇ ਆ ਯੋਗਰਾਜ ਸਿੰਘ, ਉਹਨਾਂ ਨੂੰ ਇਹ ਉਸਤਾਦ ਜੀ ਕਿਉਂ ਕਹਿੰਦੇ ਆ, ਅਹ ਇੰਡੀਅਨ ਟੀਮ ਦੇ ਸਟਾਰ ਬੋਲਰ ਜਿਹੜੇ ਅਰਸ਼ਦੀਪ ਆ, ਉਹਨਾਂ ਦੇ ਨਾਲ ਕੀ ਸੰਬੰਧ ਆ, ਇਹ ਤਮਾਮ ਮੁੱਦਿਆਂ ਦੇ ਉੱਪਰ ਜਿਹੜਾ ਵਾ ਇੱਕ ਬਹੁਤ ਪਿਆਰੀ ਜੀ ਗੱਲਬਾਤ ਅਸੀਂ ਕਰਨ ਜਾ ਰਹੇ ਹਾਂ। ਅਹ ਸ਼ੇਖਰ ਭਾਜੀ, ਗੱਲਬਾਤ ਦੇ ਵਿੱਚ ਸਵਾਗਤ ਆ। ਲੰਬੇ ਸਮੇਂ ਦੇ ਬਾਅਦ ਅੱਜ ਧਾਰੀਵਾਲ ਦੀ ਮਿਲ ਗਰਾਊਂਡ 'ਚ ਨਜ਼ਰ ਆਏ ਹੋ, ਕੀ ਕਹਿਣਾ ਚਾਹੋਗੇ?
ਰਜੇਸ਼ ਜੀ, ਇਹ ਗਰਾਊਂਡ, ਇਸ ਧਰਤੀ ਨਾਲ ਬਹੁਤ ਪਿਆਰ ਹੈ ਮੈਨੂੰ।
ਜੀ।
ਮੈਂ ਸਮਝ ਲਓ ਕਿ ਇੱਕ ਆਦਮੀ ਤਪ ਸਥਾਨ ਹੁੰਦਾ ਹੈ ਨਾ, ਤਪ ਸਥਾਨ ਸਮਝ ਲਓ ਇਹ ਸਾਡਾ ਤਪ ਸਥਾਨ ਹੈ।
ਜੀ ਜੀ। ਹਾਂ ਹਾਂ। ਓਕੇ।
ਸਾਡੇ ਛੋਟੇ ਭਰਾਵਾਂ ਨੇ, ਰਮਾ, ਸਿੰਥਾ, ਇਹਨਾਂ ਨੇ ਜਿਹੜਾ ਇਨੀਸ਼ੀਏਟਿਵ ਲਿਆ ਚਾਲੀ ਪਲੱਸ, ਮੈਨੂੰ ਕਾਲ ਆਇਆ ਕਿ ਭਾਜੀ ਅਸੀਂ ਇੱਕ ਕਰਨਾ ਜਾ ਰਹੇ ਹਾਂ।
ਜੀ ਜੀ। ਹਾਂਜੀ। ਹਾਂ ਹਾਂ ਹਾਂ।
ਮੈਂ ਪਹਿਲੇ ਦਿਨ ਤੋਂ ਹੀ ਇਹਨਾਂ ਦੇ ਨਾਲ ਹਾਂ, ਹਮੇਸ਼ਾ ਤੋਂ ਨਾਲ ਹਾਂ।
ਬਿਲਕੁਲ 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 ਜੀ ਭਾਜੀ, ਬਿਲਕੁਲ।
ਔਰ ਇਹਨਾਂ ਨਾਲ ਕਈ ਵਾਰੀ ਵੀ ਜਦ ਵੀ ਗੱਲ ਹੁੰਦੀ ਆ ਤੇ ਇਹਨਾਂ ਨਾਲ ਕ੍ਰਿਕਟ ਦੇ ਬੇਸ ਤੇ ਗੱਲ ਹੁੰਦੀ ਆ, ਤੇ ਇਹਨਾਂ ਨੂੰ ਅਸੀਂ ਹਮੇਸ਼ਾ ਕਹਿੰਦੇ ਆ ਕਿ ਅਸੀਂ ਦੇਖੋ ਜਿੰਨੇ ਵੀ ਪਲੇਅਰ ਹੈਗੇ ਆ, ਅਸੀਂ ਤੁਹਾਡੇ ਨਾਲ ਐਜ਼ ਅ ਸਪੋਰਟ ਖੜੇ ਆ।
ਹਾਂ ਹਾਂ ਹਾਂ। ਜੀ। ਬਿਲਕੁਲ। ਜੀ ਜੀ।
ਤੁਸੀਂ ਆਪਣਾ ਇੱਥੇ ਧਾਰੀਵਾਲ ਦੇ ਵਿੱਚ ਆਪਣਾ ਕ੍ਰਿਕਟ ਜਿਹੜਾ ਹੈ, ਕਿਉਂਕਿ ਉਹਨੂੰ ਤੁਸੀਂ ਉਹਨੂੰ ਤੁਸੀਂ ਉਹਨੂੰ ਤੁਸੀਂ ਬਣਾ ਕੇ ਰੱਖੋ।
ਹਾਂ ਹਾਂ ਹਾਂ, ਥੋੜਾ ਆਜੋ ਭਾਜੀ, ਆਪਾਂ ਚੱਲਦੇ ਚੱਲਦੇ ਥੋੜਾ ਕੈਮਰਾਮੈਨ ਨੂੰ ਮੈਂ ਕਹਾਂਗਾ ਆਜੋ। ਹਾਂ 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 ਹਾਂ।
ਤੇ ਤੁਸੀਂ ਗੱਲ ਪੁੱਛੀ ਕਿ ਯੋਗਰਾਜ ਸਰ ਜੀ ਨਾਲ ਮੇਰਾ ਸੰਬੰਧ ਹੈ, ਉਹ ਜਿੱਦਾਂ ਤੁਸੀਂ ਸਮਝ ਲਓ ਕਿ ਹਰ ਇੱਕ ਨੂੰ, ਹਰ ਇੱਕ ਇਨਸਾਨ ਨੂੰ ਇੱਕ ਗੁਰੂ ਦੀ ਲੋੜ ਹੁੰਦੀ ਆ।
ਹਾਂ ਹਾਂ ਜੀ। ਥੋੜਾ ਹੋਰ ਇੱਧਰ ਨੂੰ ਆਜੋ, ਵਿੱਚ ਇਹ ਚੀਜ਼ ਆ ਜਾਊਗੀ। ਹਾਂ ਹਾਂ। ਜੀ ਭਾਜੀ।
ਮੇਰੇ ਮੈਂ ਕਿਸੇ ਤੋਂ ਕੁਝ ਨਹੀਂ ਸਿੱਖਿਆ, ਮੈਂ ਕਿਸੇ ਤੋਂ ਕੁਝ ਨਹੀਂ ਸਿੱਖਿਆ।
ਕੈਮਰਾ ਉਧਰ ਜੀ, ਉਧਰ ਦੇਖੀ ਚੱਲੋ। ਜੀ। ਜੀ।
ਮੈਂ ਜਦ ਉੱਨੀ ਸਾਲ ਤੋਂ ਬਾਅਦ ਕਾਲਜ ਮੇਰਾ ਸਟਾਰਟ ਹੋਇਆ, ਤਾਂ ਮੈਂ ਡੀਏਵੀ ਕਾਲਜ chandigarh, ਮੈਨੂੰ ਪਹਿਲੇ ਕੋਚ ਮੇਰੇ ਯੋਗਰਾਜ ਸਰ ਸੀ, ਜਿਹੜੇ ਮੈਨੂੰ ਐਜ਼ ਅ ਕੋਚ ਮਿਲੇ ਔਰ ਉਹਨਾਂ ਨਾਲ ਮੇਰੀ ਬਹੁਤ ਜ਼ਿਆਦਾ ਦਿਲੋਂ ਅਟੈਚਮੈਂਟ ਹੈਗੀ ਹੈ।
ਹੂੰ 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 ਬਿਲਕੁਲ ਬਿਲਕੁਲ ਹਾਂ ਹਾਂ ਜੀ ਜੀ
ਅੱਜ ਵੀ ਜਾਈਦਾ ਵਾ, ਬਹੁਤ ਮਾਨ ਸਤਿਕਾਰ ਮਿਲਦਾ ਹੈ।
ਹਾਂ ਜੀ।
ਦੇਖੋ, ਰਹੀ ਗੱਲ ਹਿੰਦੁਸਤਾਨ ਖੇਡਣ ਦੀ ਜਾਂ ਉਸ ਲੈਵਲ ਤੇ ਖੇਡਣ ਦੀ, ਰਜੇਸ਼ ਜੀ, ਦੇਖੋ, ਚਾਂਸ ਕਿਸੇ ਨੂੰ ਮਿਲਦਾ, ਕਿਸੇ ਨੂੰ ਨਹੀਂ ਮਿਲਦਾ।
ਹਾਂ ਹਾਂ ਬਿਲਕੁਲ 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 ਜੀ।
ਠੀਕ ਹੈ ਜੀ। ਬਟ ਅਸੀਂ ਉੱਥੇ ਹੁਣ ਸਾਨੂੰ ਚਾਂਸ ਨਹੀਂ ਮਿਲਿਆ, ਬਟ ਅਸੀਂ ਹੁਣ ਇਹ ਕੰਮ ਕਰ ਰਹੇ ਹਾਂ।
ਹੂੰ ਹੂੰ ਜੀ।
ਮੈਂ ਐਜ਼ ਅ ਕੋਚ ਕੰਮ ਕਰਦਾ, ਗੁਰਦਾਸਪੁਰ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਦਾ ਵੀ ਮੈਂਬਰ ਹੈਗਾ ਔਰ ਇੱਧਰ ਇੱਥੋਂ ਵੀ ਮੈਂ ਕੋਚਿੰਗ ਕਰਦਾ ਤੇ ਉੱਥੇ ਮੈਂ ਬੱਚਿਆਂ ਨੂੰ ਸਿਖਾਉਂਦਾ ਵਾਂ।
ਓਕੇ। ਜੀ ਜੀ। ਹਾਂ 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 ਹਾਂ
ਬਹੁਤ ਬੱਚੇ ਐਸੇ ਹੈ ਜਿਹੜੇ ਇਸ time current Ranji trophy player ਵੀ ਹੈਗੇ ਆ ਤੇ ਤੁਸੀਂ ਆਈਪੀਐਲ ਪਲੇਅਰ ਵੀ ਹੈਗੇ ਆ।
ਹੂੰ ਹੂੰ ਵੈਰੀ ਗੁੱਡ। ਭਾਜੀ ਮੈਂ ਮੈਂ ਅਰਸ਼ਦੀਪ ਦੇ ਉੱਤੇ ਆਵਾਂਗਾ ਸਭ ਤੋਂ ਪਹਿਲਾਂ ਕਿ ਅ, ਕਾਫੀ ਚਰਚਾ ਦਾ ਵਿਸ਼ੇ ਰਿਹਾ ਵਾ ਕਿ ਅਰਸ਼ਦੀਪ ਨੇ ਜਦੋਂ ਪਹਿਲਾ ਮੈਚ ਖੇਡਿਆ ਤਾਂ ਜਦੋਂ ਘਰੋਂ ਵਾਪਿਸ ਆਇਆ ਵਾ ਤੇ ਕਹਿੰਦੇ ਆਪਣੇ ਮਾਤਾ ਪਿਤਾ ਤੋਂ ਪਹਿਲਾਂ ਉਹਨਾਂ ਨੇ ਤੁਹਾਡੇ ਪੈਰ ਛੂਏ ਔਰ ਯੋਗਰਾਜ ਸਰ ਦੇ ਪੈਰ ਛੂਏ। ਅ, ਇਹਦੇ ਬਾਰੇ ਦੱਸ ਦਿਓ ਕਿ ਅਰਸ਼ਦੀਪ ਨੂੰ ਕਿਵੇਂ ਟ੍ਰੇਨ ਕੀਤਾ ਗਿਆ ਔਰ ਉਹ ਆਮ ਬੱਚਿਆਂ ਨਾਲੋਂ ਕਿਵੇਂ ਜਲਦੀ ਜਿਹੜਾ ਵਾ ਉਹ ਇੰਡੀਅਨ ਟੀਮ 'ਚ ਆਪਣੀ ਜਗ੍ਹਾ ਬਣਾ ਗਿਆ?
ਦੇਖੋ ਜੀ, ਅਰਸ਼ਦੀਪ ਦੇ ਜਿਹੜੇ ਫਾਦਰ ਸਾਹਿਬ ਹੈ, ਉਹਨਾਂ ਉਹ ਸਾਡੇ ਗੁਰ ਤੁਸੀਂ ਜਾਣਨਾ ਚਾਹੋਗੇ, ਬਟਾਲੇ ਤੋਂ ਬਿਲੋਂਗ ਕਰਦੇ ਨੇ।
ਹੂੰ ਹੂੰ ਅੱਛਾ।
ਉਹ ਸਾਡੇ ਸੀਨੀਅਰ ਪਲੇਅਰ ਰਹਿ ਚੁੱਕੇ ਆ।
ਓਕੇ।
ਹਾਂਜੀ।
ਹਾਂ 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 ਹਾਂ
ਤੇ ਬਟਾਲਾ ਉਹਨਾਂ ਦਾ ਮਤਲਬ ਮੇਨ ਉਹਨਾਂ ਦਾ ਬਹੁਤ ਜ਼ਿਆਦਾ ਡਿਸਟ੍ਰਿਕਟ ਗੁਰਦਾਸਪੁਰ ਨਾਲ ਅਟੈਚਮੈਂਟ ਹੈਗੀ ਹੈ।
ਜੀ ਜੀ।
ਠੀਕ ਹੈ ਜੀ। ਤੇ ਉਹਨਾਂ ਦਾ ਨਾਮ ਦਰਸ਼ਨ ਸਿੰਘ ਹੈ, ਅਰਸ਼ਦੀਪ ਦੇ ਫਾਦਰ ਜੀ। ਹਾਂ, ਦਰਸ਼ਨ ਸਿੰਘ।
ਦਰਸ਼ਨ ਸਿੰਘ ਜੀ ਜੀ।
ਬੇਸਿਕਲੀ ਅਰਸ਼ਦੀਪ ਸਾਡੇ ਤੋਂ ਨਹੀਂ ਖੇਲੇ ਹੋਏ, ਉਹ ਜਸਵੰਤ ਭਾਜੀ ਤੋਂ ਖੇਲੇ ਹੋਏ ਆ ਬੇਸਿਕਲੀ।
ਓਕੇ। ਹਾਂ ਹਾਂ
ਬਟ ਉਹਦੇ ਫਾਦਰ ਟਾਈਮ ਟੂ ਟਾਈਮ ਸਾਡੇ ਨਾਲ ਸਾਡੇ ਨਾਲ ਗੱਲ ਕਰਦੇ ਸੀ, ਜੋ ਜਿੰਨੇ ਵੀ ਮਤਲਬ ਕ੍ਰਿਕਟਰ ਹੈਗੇ ਆ, ਉਹਨਾਂ ਨਾਲ ਆਪਸ 'ਚ ਗੱਲਬਾਤ ਕਰਦੇ ਸੀ।
ਹਾਂ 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 ਜੀ ਜੀ। ਹਾਂ ਹਾਂ
ਔਰ ਇੱਕ ਜਿਹੜਾ ਚੰਗਾ ਪਲੇਅਰ ਹੁੰਦਾ, ਜਿਹੜਾ ਇੰਡੀਆ ਨੂੰ ਰਿਪਰੈਜ਼ੈਂਟ ਕਰ ਰਿਹਾ, ਉਹ ਸਰ ਡਾਊਨ ਟੂ ਅਰਥ ਹੁੰਦਾ।
ਜੀ। ਹੂੰ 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 ਹਾਂ, ਬਿਲਕੁਲ ਬਿਲਕੁਲ।
ਉਹਦੇ 'ਚ ਇੱਕ ਇਹ ਆਲਰੇਡੀ ਉਹਦੇ ਅੰਦਰ ਉਹ ਚੀਜ਼ ਬਣੀ ਹੁੰਦੀ ਹੈ, ਕਿਉਂਕਿ ਉਹ ਐਡਾ ਵੱਡਾ ਪਲੇਅਰ ਹੁੰਦਾ ਕਿ ਉਹ ਇੱਕ ਛੋਟੇ ਬੱਚੇ ਨੂੰ ਵੀ ਰਿਗਾਰਡ ਦੇਗਾ।
ਹਾਂ
ਠੀਕ ਹੈ ਜੀ।
ਦੇਗਾ, ਬਿਲਕੁਲ ਠੀਕ ਹੈ।
ਤੇ ਉਹ ਜਦੋਂ ਵੀ ਅਰਸ਼ਦੀਪ ਜੀ ਸਾਡੇ ਕੋਲ ਆਉਂਦੇ ਆ, ਉਹ ਸਾਡਾ ਸਾਰਿਆਂ ਦਾ ਬਹੁਤ ਰਿਗਾਰਡ ਕਰਦੇ।
ਹੂੰ ਹੂੰ ਭਾਜੀ, ਮੇਰਾ ਹੁਣ ਅਗਲਾ ਸਵਾਲ ਆ ਅਹ, ਜੁੜਿਆ ਹੋਇਆ ਕਿ ਜਿਸ ਤਰ੍ਹਾਂ ਆਪਾਂ ਜੇਕਰ ਗੱਲ ਕਰੀਏ ਜੇਕਰ ਗੱਲ ਕਰੀਏ ਤਾਂ ਡਿਸਟ੍ਰਿਕਟ ਵਾਈਜ਼ ਅਗਰ ਦੇਖਿਆ ਜਾਏ ਤੇ ਗੁਰਦਾਸਪੁਰ ਦੇ ਕ੍ਰਿਕਟ ਦੇ ਹਾਲਾਤ ਜਿਹੜੇ ਜ਼ਿਲ੍ਹੇ ਦੇ ਆ, ਉਹ ਇਸ ਵੇਲੇ ਜਿਹੜੇ ਆ ਉਹ ਕਿੱਥੇ ਕੁ ਨਜ਼ਰ ਆ ਰਹੇ ਆ? ਗੁਰਦਾਸਪੁਰ ਦਾ ਕ੍ਰਿਕਟ ਲੈਵਲ ਜਿਹੜਾ ਪੰਜਾਬ ਦੇ ਬਾਕੀ ਜ਼ਿਲ੍ਹਿਆਂ ਦੇ ਕੰਪੈਰੀਟਿਵਲੀ ਕਿੱਥੇ ਕੁ ਸਟੈਂਡ ਕਰ ਰਿਹਾ ਤੁਹਾਡੇ ਨਜ਼ਰੀਏ 'ਚ?
Sir, Gurdaspur district cricket association ਬਹੁਤ ਹੀ ਵਧੀਆ ਕੰਮ ਕਰ ਰਹੀ ਹੈ।
ਹੂੰ ਹੂੰ ਓਕੇ।
ਹਾਂਜੀ, ਤੁਸੀਂ ਗੁਰਦਾਸਪੁਰ ਜਾਓ, ਪਹਿਲੀ ਵਾਰੀ ਇਤਿਹਾਸ 'ਚ ਹੋਇਆ B C C I the team ਉੱਥੇ ਪਿਚ ਬਣਾ ਰਹੀ ਹੈ, ਮਤਲਬ ਗਰਾਊਂਡ ਨੂੰ, ਗਵਰਨਮੈਂਟ ਕਾਲਜ ਦੀ ਗਰਾਊਂਡ, ਉਹ ਪੂਰੀ ਟੀਮ ਆਈ ਹੋਈ ਆ ਲਾਸਟ ਪੰਦਰਾਂ ਡੇਜ਼ ਤੋਂ।
ਜੀ ਜੀ। ਜੀ। ਹੂੰ ਹਾਂ ਹੂੰ ਹੂੰ
ਉੱਥੇ ਆਪਾਂ ਉਹਨਾਂ ਨੇ ਸਾਡੀ ਜਿਹੜੀ ਮਿੱਟੀ ਆਈ ਹੈ, ਸੋਇਲ ਜਿਹੜੀ ਪਿਚ ਦੀ ਮਿੱਟੀ ਆ, ਉਹ ਵੀ ਰਾਜਸਥਾਨ ਤੋਂ ਆਈ ਆ।
ਆਹਾ, ਓਕੇ
ਮਤਲਬ ਅਹ, ਉਹਨਾਂ ਨੇ ਆਪਣੇ EMPLOYEES ਭੇਜੇ ਆ।
ਹੂੰ ਹੂੰ।
ਸਾਰਾ ਜਿੰਨਾ ਵੀ ਉਹ ਪਿਚ ਬਣਾਉਣ ਲਈ ਜਿੰਨੀ ਵੀ ਹੈ, ਉਹ ਮਦਦ ਸਾਰੀ B C C I ਦੇ ਰਹੀ ਹੈ।
ਜੀ
ਔਰ B C C I level ਦੇ ਆਉਣ ਵਾਲੇ ਟਾਈਮ 'ਚ ਗੁਰਦਾਸਪੁਰ ਜ਼ਿਲ੍ਹੇ 'ਚ ਬਹੁਤ ਜਲਦੀ ਹੀ ਮਤਲਬ ਫਸਟ ਕਲਾਸ ਕ੍ਰਿਕਟ ਤੁਹਾਨੂੰ ਮਿਲੇਗੀ ਦੇਖਣ।
ਹਾਂ ਹਾਂ Very good, very
Ranji trophy match, state ਦੇ under nineteen match, women's cricket league ਉੱਥੇ ਮਿਲੇਗੀ, ਹਾਂਜੀ।
okay ਭਾਜੀ, ਅਹ, ਆਮ ਯੁਵਾ ਜਿਹੜਾ ਵਾ, ਅੱਜ ਦਾ ਜਿਹੜਾ ਯੁਵਾ ਕ੍ਰਿਕਟ ਪਲੇਅਰ ਆ, ਉਹ ਥੋੜੇ ਸਮੇਂ ਦੇ ਵਿੱਚ ਹੀ ਚਾਹੁੰਦਾ ਵਾ ਕਿ ਮੈਂ ਬਹੁਤ ਵੱਡਾ ਮੁਕਾਮ ਹਾਸਲ ਕਰ ਲਾਂ, ਮਤਲਬ ਥੋੜੀ ਕਾਹਲੀ ਦੇ ਵਿੱਚ ਯੂਥ ਨਜ਼ਰ ਆ ਰਿਹਾ ਵਾ। ਯੂਥ ਨੂੰ ਜਿਹੜਾ ਵਾ ਉਹ ਕੀ ਮੈਸੇਜ ਦੇਣਾ ਚਾਹੋਗੇ? ਔਰ ਖਾਸ ਤੌਰ ਤੇ ਅੱਜ ਦੀ ਜਿਹੜੀ ਅ, ਆਧੁਨਿਕ ਕ੍ਰਿਕਟ ਹੋ ਚੁੱਕੀ ਦੀ ਆ, ਕਿਉਂਕਿ ਵੀਹ ਸਾਲ ਪਹਿਲਾਂ ਕ੍ਰਿਕਟ ਦੇ ਫਾਰਮੈਟ ਹੋਰ ਤਰ੍ਹਾਂ ਦੇ ਸੀਗੇ, ਅੱਜ ਗੇਮ ਬਹੁਤ ਫਾਸਟ ਹੋ ਚੁੱਕੀ ਦੀ ਆ।
ਬਿਲਕੁਲ ਬਿਲਕੁਲ
ਕੀ ਕੋਈ ਖਾਸ ਟਿਪਸ ਇੱਕ ਦੇਣਾ ਚਾਹੋਗੇ ਸਾਡੇ ਚੈਨਲ ਦੇ ਰਾਹੀਂ ਯੁਵਾ ਕ੍ਰਿਕਟਰ ਜਿਹੜੇ ਉਹਨਾਂ ਨੂੰ?
ਮੈਂ ਚਾਹੇ ਕ੍ਰਿਕਟ ਬਣਨਾ ਚਾਹੁੰਦੇ ਹੋ ਤੁਸੀਂ, ਇੱਕ ਅੱਛੇ ਇਨਸਾਨ ਬਣਨਾ ਚਾਹੁੰਦੇ ਹੋ, ਤਾਂ ਮੈਂ ਇਹ ਕਹਿੰਦਾ ਕਿ ਜਿੰਨੀਆਂ ਵੀ ਅਗਰ ਤੁਹਾਨੂੰ ਕੋਈ ਛੋਟਾ ਬੱਚਾ ਵੀ ਕੋਈ ਤੁਹਾਨੂੰ ਉਹ 'ਚ ਅੱਛੀ ਗੱਲ ਕਰਦਾ ਹੈ, ਉਹਨੂੰ ਪਕੜੋ।
ਜੀ ਓਕੇ
ਜਿੰਨੀਆਂ ਵੀ ਬੁਰਾਈ ਵਾਲੀਆਂ ਗੱਲਾਂ, ਉਹਨਾਂ ਨੂੰ ਦੂਰ ਰੱਖੋ।
ਜੀ
ਜਿੰਨੀਆਂ ਚੰਗੀਆਂ ਗੱਲਾਂ, ਦੇਖੋ ਜੀ, ਸਿੱਖਣ ਦੀ ਕੋਈ ਉਮੀ- ਉਮਰ ਨਹੀਂ ਹੁੰਦੀ।
ਬਿਲਕੁਲ ਬਿਲਕੁਲ
ਆਦਮੀ ਆਪਣੀ ਐਂਡ ਮੂਮੈਂਟ ਤੱਕ ਸਿੱਖਦਾ ਰਹਿੰਦਾ।
ਜੀ, ਜੀ,
ਠੀਕ ਆ, ਲੇਕਿਨ ਆਪਾਂ ਸਿੱਖਣਾ ਕੀ ਆ? ਜੋ ਸਾਡੇ ਜ਼ਿੰਦਗੀ ਦੇ ਵਿੱਚ ਸਾਡੇ ਕਰੈਕਟਰ ਨੂੰ ਇੱਕ ਅ, ਸਾਫ਼ ਤੇ ਸੁਥਰਾ ਤੇ ਇੱਕ ਇਨਸਾਨ, ਚੰਗਾ ਇਨਸਾਨ ਜਿਹੜਾ ਸਮਾਜ ਨੂੰ ਚੰਗੇ ਚੰਗੀਆਂ ਸੇਵਾਵਾਂ ਦੇ ਸਕੇ, ਉਸ ਤਰ੍ਹਾਂ ਦਾ ਬਣੇ।
ਹਾਂ ਯੈਸ ਬਿਲਕੁਲ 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 ਜੀ ਜੀ ਜੀ
ਤੇ ਰਹੀ ਗੱਲ ਕ੍ਰਿਕਟ ਦੀ, ਅ, ਰਜੇਸ਼ ਜੀ, ਬਹੁਤ ਹਾਰਡ ਵਰਕ ਹੈ, ਬਹੁਤ ਮਿਹਨਤ ਕਰਨੀ ਪੈਂਦੀ ਹੈ, ਪੂਰੀ ਡੈਡੀਕੇਸ਼ਨ ਨਾਲ ਗਰਾਊਂਡ 'ਚ ਟਾਈਮ ਦੇਣਾ ਪੜਦਾ ਹੈ, ਐਕਸਰਸਾਈਜ਼, ਡਾਈਟਸ, ਬਹੁਤ ਸਾਰੀਆਂ ਚੀਜ਼ਾਂ ਹੈਗੀਆਂ।
ਜੀ ਜੀ।
ਬਟ ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਆਈਪੀਐਲ ਖੇਡਣਾ ਬਹੁਤ ਮਿਹਨਤ ਕਰਨੀ ਪੈਂਦੀ ਹੈ। ਜਿੰਨੇ ਵੀ ਪਲੇਅਰ ਹੈਗੇ ਆ, ਇਹ ਬਹੁਤ ਮਿਹਨਤ ਕਰਦੇ ਆ।
ਜੀ, ਸੋ ਗੱਲਬਾਤ ਲਈ ਧੰਨਵਾਦ। ਧਾਰੀਵਾਲ ਕ੍ਰਿਕਟ ਦੇ ਭੀਸ਼ਮ ਪਿਤਾਮਾ ਕਹਿ ਦਈਏ, ਧਾਰੀਵਾਲ ਕ੍ਰਿਕਟ ਦੇ ਸਚਿਨ ਤੇਂਦੁਲਕਰ ਕਹਿ ਦਈਏ, ਇਹਨਾਂ ਦੇ ਨਾਲ ਮੈਨੂੰ ਯਾਦ ਆ ਰਹੇ ਆ ਜਿਹੜੇ ਇਹਨਾਂ ਦੇ ਸਾਥੀ ਪਲੇਅਰ ਸੀਗੇ, ਕੁਝ ਇਸ ਦੁਨੀਆ ਦੇ ਵਿੱਚ ਨਹੀਂ ਹੈਗੇ, ਜਿਨ੍ਹਾਂ ਦੇ ਵਿੱਚ ਅਹ, ਪਿੰਕੀ ਭਾਜੀ ਆ ਅਹ, ਔਰ ਅ, ਜਸਵੰਤ ਭਾਜੀ ਆ, ਔਰ ਬਹੁਤ ਸਾਰੇ ਪਲੇਅਰ ਜਿਹੜੇ ਆ ਥੋੜੇ ਉਮਰ ਦਰਾਜ਼ ਹੋ ਚੁੱਕੇ ਆ, ਜਿਨ੍ਹਾਂ ਦੇ ਵਿੱਚ ਕਰਨਲ ਅ, ਭੂਪੇਸ਼ ਡੋਗਰਾ ਦਾ ਨਾਮ ਜਿਹੜਾ ਵਾ ਉਹ ਜ਼ਰੂਰ ਮੈਂ ਲੈਣਾ ਚਾਹਾਂਗਾ।
ਹਾਂਜੀ, ਜਸਵੰਤ ਭਾਜੀ,
ਔਰ ਉਹਦੇ ਬਾਅਦ ਖੁੰਡੇ ਤੋਂ ਜਿਹੜੇ ਭਾਜੀ ਸਾਡੇ ਪ੍ਰਜੀਤ ਪਾਲ ਖੁੰਡਾ, ਉਹ ਵੀ ਕਰਨਲ ਨੇ। ਔਰ ਇਸ ਗਰਾਊਂਡ ਦੇ ਉੱਤੋਂ ਜਿਹੜਾ ਵਾ ਬਹੁਤ ਵੱਡੇ ਵੱਡੇ ਅਫਸਰ ਜਿਹੜੇ ਆ, ਉਹ ਪੱਪਲ ਭਾਜੀ ਸੀਆਰਪੀਐਫ ਦੇ ਵਿੱਚ ਨੇ।
ਹਾਂਜੀ, ਹਾਂਜੀ।
ਅ, ਤਮਾਮ ਜਿਹੜਾ ਵਾ ਐਸਕੇ ਸਾਹਿਬ ਜਿਹੜੇ ਸੀਗੇ ਕੈਪਟਨ ਦੇ ਸਾਡੇ, ਉਹ ਅ, ਕਹਿ ਲਓ ਕਿ ਉਹ ਪੋਸਟ ਆਫਿਸ ਚੋਂ ਸ਼ਾਇਦ ਰਿਟਾਇਰ ਹੋ ਚੁੱਕੇ ਨੇ।
ਰਿਟਾਇਰਡ।
ਅਹ ਬਹੁਤ ਦੂਰ ਦੂਰ ਤੱਕ ਜਿਹੜਾ ਵਾ ਪਲੇਅਰਾਂ ਨੇ ਨਾਮ ਜਿਹੜਾ ਬਣਾਇਆ ਵਾ, ਟੀਚਿੰਗ ਡਿਪਾਰਟਮੈਂਟ ਦੇ ਵਿੱਚ ਬਹੁਤ ਨੇ। ਔਰ ਇੱਕ ਵਾਰ ਫੇਰ ਧਾਰੀਵਾਲ ਦੀ ਮਿਲ ਗਰਾਊਂਡ ਦੇ ਵਿੱਚ ਜਿਹੜੀਆਂ ਰੌਣਕਾਂ ਲੱਗੀਆਂ ਨੇ, ਤੁਹਾਨੂੰ ਸਾਰਿਆਂ ਨੂੰ ਜਿਹੜਾ ਵਾ Express news net ਵੱਲੋਂ ਮੈਂ ਅਪੀਲ ਕਰਦਾ, ਖਾਸ ਕਰਕੇ ਯੂਥ ਨੂੰ, ਕਿ ਇਸ ਅ, ਰਣਵੀਰ ਸਿੰਘ ਯੋਧਾ ਯਾਦਗਾਰੀ ਟੂਰਨਾਮੈਂਟ ਦੇ ਵਿੱਚ, ਜੋ ਕਿ ਹਰ ਸੰਡੇ ਨੂੰ ਮੈਚ ਹੋ ਰਹੇ ਆ, ਜਰੂਰ ਪਹੁੰਚੋ ਤੇ ਬਹੁਤ ਸਾਰੀਆਂ ਗੱਲਾਂ ਸਿੱਖੋ। ਧੰਨਵਾਦ।